ਚਲੋ ਬਈ। ਪੰਡਿਤ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਠੀਕ ਹੈ, ਵਧੀਆ।
ਅੱਜ ਇੱਕ ਤੁਹਾਤੋਂ ਸੱਚ ਬਿਆਨ ਕਰਵਾਉਣ ਆਏ ਆ।
ਕਰਾ ਲਓ ਜੀ, ਕਰਾ ਲਓ।
ਮੈਨੂੰ ਇਹ ਦੱਸੋ ਵੀ ਜਦੋਂ 20-25 ਦਿਨ ਜੱਟਾਂ ਦਾ ਧੂੰਆਂ ਹਾਹਾਕਾਰ ਮਚਾ ਦਿੰਦਾ, ਜੱਟ ਨੂੰ ਪੋਲਿਊਸ਼ਨ ਦਾ ਰਾਖਸ਼ ਬਣਾ ਦਿੰਦਾ, ਠੀਕ ਹੈ, ਇਹ ਸਹੀ ਹੈ ਕਿ ਨਹੀਂ?
ਸਹੀ ਹੈ।
ਸੁਪਰੀਮ ਕੋਰਟਾਂ ਦੇ ਬੂਹੇ ਤੇ ਵੀ ਜੱਟਾਂ ਦਾ ਪਰਚੇ ਹੋਣ ਦੀਆਂ ਚਰਚਾਵਾਂ ਹੋਣ ਲੱਗ ਜਾਂਦੀਆਂ, ਸੱਚ ਹੈ ਕਿ ਨਹੀਂ?
ਸੱਚ ਆ।
ਸੱਚ ਹੈ। ਸੁਖਬੀਰ ਬਾਦਲ ਵਾਂਗੂ ਸੱਚੋ ਸੱਚ ਬਿਆਨ ਕਰਨਾ ਪੰਡਿਤ ਜੀ।
ਕਰ ਦਿੰਦੇ ਜੀ, ਠੀਕ।
ਕਰ ਦਿੰਦੇ ਆ ਨਾ? ਤੇ ਫਿਰ ਪੰਡਿਤ ਜੀ, ਮੇਰੇ ਸਾਡੇ ਜੱਟਾਂ ਦੀ ਇੱਕ ਦਰਦ ਭਰੀ ਫਰਿਆਦ ਇਹ ਸੁਣੋ ਕਿ ਜਦੋਂ 365 ਦਿਨਾਂ ਦੇ ਵਿੱਚੋਂ 330 ਦਿਨ ਜਿੱਧਰ ਨਿਗਾਹ ਮਾਰੋ ਹੁਣ ਤੁਸੀਂ, ਹਰਿਆਲੀ ਹਰਿਆਲੀ ਦੀਂਹਦੀ ਹੈ ਕਿ ਨਹੀਂ?
ਠੀਕ।
ਹੁਣ ਤਾਂ ਚਾਹੇ ਚਿਮਨੀਆਂ ਚੋਂ ਧੂੰਆਂ ਸ਼ਹਿਰਾਂ 'ਚ ਜਦੋਂ ਨਿਕਲਦਾ ਹੋਵੇ ਨਾ ਨਿਕਲਦਾ ਹੋਵੇ, ਪਰ ਜੱਟ ਦੇ ਖੇਤ ਦੇ ਵਿੱਚੋਂ ਆਕਸੀਜਨ ਨਿਕਲਦੀ ਹੈ ਕਿ ਨਹੀਂ?
ਨਿਕਲਦੀ।
ਤਾਜ਼ਗੀ ਨਿਕਲਦੀ ਹੈ ਕਿ ਨਹੀਂ? ਫਿਰ ਪੰਡਿਤ ਜੀ, ਜੱਟ ਨੂੰ ਜਦੋਂ 30 ਦਿਨ ਦਾ ਵਿਲਨ ਆ, ਤਾਂ ਫਿਰ ਸਾਰੇ ਸਾਲ ਦਾ ਹੀਰੋ ਵੀ ਬਣਾਉਣਾ ਚਾਹੀਦਾ।
ਹਾਂ, ਜੱਟ ਦਾ ਹੀਰੋ ਹੀ ਆ ਭਾਈ।
ਹੈਂ? ਕਿਉਂਕਿ ਜੱਟ ਤਾਂ ਵਿਚਾਰਾ ਹੁਣ ਸਾਰੇ ਸਾਲ ਪਲਾਸਟਿਕ ਦੇ ਲਿਫਾਫੇ ਸੁੱਟਦਾ ਨਹੀਂ, ਠੀਕ ਹੈ ਜੀ?
ਹਾਂ, ਇਹ ਤਾਂ।
ਧੂੜ ਉੱਡਦੀ ਨਹੀਂ ਹੈ ਜੀ। ਇਸ ਕਰਕੇ ਪੰਡਿਤ ਜੀ, ਥੋੜ੍ਹਾ ਜਿਹਾ ਕੁਝ ਬੋਲੋ।
ਅਸੀਂ ਕੌਣ ਆ ਭਾਈ ਬੋਲਣ ਵਾਲੇ?
ਹਾਂ।
ਹੁਣ ਤਾਂ ਤੂੰ ਫਸਾਉਣ ਨੂੰ ਫਿਰਦਾ ਕਦੇ।
ਮੈਂ ਪੰਡਿਤ ਜੀ ਕਿੱਥੇ ਫਸਾਉਣਾ ਤੁਹਾਨੂੰ?